2 ਕੁ ਹਫ਼ਤਿਆਂ ਲਈ ਗਏ। ਆਪਣੀਆਂ ਯਾਦਾਂ ਤੇ ਮਿਲਣੀਆਂ ਰਾਹੀਂ ਲਹਿੰਦੇ ਪੰਜਾਬ ਦੀ ਇਤਿਹਾਸਕ, ਧਾਰਮਿਕ, ਸਮਾਜਿਕ ਆਦਿ ਵੱਖ-ਵੱਖ ਪੱਖਾਂ ਨੂੰ ਉਹਨਾਂ ਨੇ ਇਸ ਕਿਤਾਬ ਰਾਹੀਂ ਸਾਡੇ ਨਾਲ ਸਾਂਝਾ ਕੀਤਾ ਹੈ। ਉਹਨਾਂ ਲੋਕਾਂ ਦੀਆਂ ਖੁਸ਼ੀਆਂ ਤੇ ਗਮਾਂ ਵਿੱਚ ਵੀ ਸ਼ਰੀਕ ਹੋਏ ਨੇ, ਉਹਨਾਂ ਨਾਲ ਦਿਲੀ ਸਾਂਝ ਬਣਾਈ ਹੈ। ਖੂਬਸੂਰਤ ਸ਼ਬਦਾਂ ਰਾਹੀਂ ਪਰੋ ਕੇ ਉਹ ਪੰਜਾਬ ਦੀਆਂ ਵਿਸ਼ੇਸ਼ਤਾਵਾਂ ਨੂੰ ਆਪਣੇ ਨਜ਼ਰੀਏ ਤੋਂ ਸਾਡੇ ਸਾਹਮਣੇ ਰੱਖਿਆ ਹੈ। ਇੱਕ ਲੇਖਕ ਲਈ ਇਹ ਬੜਾ ਜ਼ਰੂਰੀ ਹੁੰਦਾ ਹੈ ਕਿ ਉਸ ਦਾ ਜਿਹੜਾ ਨਜ਼ਰੀਆ ਹੈ ਆਮ ਇਨਸਾਨ ਨਾਲੋਂ ਵੱਖਰਾ ਹੁੰਦਾ ਹੈ। ਜਿਹੜਾ ਲੇਖਕ ਦਾ ਨਜ਼ਰੀਆ ਹੈ, ਉਹ ਸਮਾਜ ਦੇ ਵਿੱਚ ਬੜੀ ਕ੍ਰਾਂਤੀ ਲਿਆਉਣ ਦੇ ਕਾਬਲ ਹੁੰਦਾ ਹੈ। ਸੋ ਉਸ ਨਜ਼ਰੀਏ ਨੂੰ ਦੇਖਣਾ ਬੜਾ ਜ਼ਰੂਰੀ ਹੁੰਦਾ ਹੈ। ਇਹ ਸਫ਼ਰਨਾਮਾ ਜਿੱਥੇ ਉਹਨਾਂ ਨੂੰ ਪਾਕ ਮੁਹੱਬਤਾਂ ਦੇ ਸਾਨੂੰ ਦੀਦਾਰੇ ਕਰਾਉਂਦਾ ਹੈ, ਉੱਥੇ ਉਸ ਦੇ ਧੁਰ ਅੰਦਰ ਦੀ ਪਾਕਿਸਤਾਨ ਜਾਣ ਦੀ ਇੱਛਾ ਦੇ ਬੀਜ ਵੀ ਵਿਕਸਿਤ ਕਰਦਾ ਹੈ। ਸਾਡੇ ਸਾਰਿਆਂ ਦੇ ਅੰਦਰ ਵੀ ਇਹ ਇੱਛਾ ਹੈ ਜਿਹੜੀ ਜਾਗਦੀ ਹੈ ਕਿ ਮੈਂ ਪਾਕਿਸਤਾਨ ਜਾਵਾਂ। ਇਹ ਉਸ ਮਿੱਟੀ ਦੀ ਖਿੱਚ ਹੈਗੀ ਹੈ ਜਿਹੜੀ ਸਾਡੀ, ਕਿਉਂਕਿ ਜਿਵੇਂ ਇੱਕ ਪਰਿਵਾਰ ਦੇ ਵਿੱਚੋਂ ਵੱਡਾ ਭਰਾ ਅਲੱਗ ਹੋ ਜਾਂਦਾ ਹੈ, ਪਾਕਿਸਤਾਨ ਉਸੇ ਤਰ੍ਹਾਂ ਦਾ ਹੋਇਆ ਹੋਇਆ ਤੇ ਉਹਦੀ ਜਿਹੜੀ ਖਿੱਚ ਹੈ, ਖੂਨ ਦੀ ਖਿੱਚ ਹੈ ਜਿਹੜੀ, ਉਹ ਜ਼ਰੂਰ ਰਹਿਣੀ ਹੈ। ਇਸ ਤਰ੍ਹਾਂ ਇਹ ਅੱਖਰ ਇੱਛਾ ਦੇ ਬੀਜ ਨੂੰ ਵਿਕਸਿਤ ਕਰਦਾ ਹੈ ਤੇ ਇਸ ਤਰ੍ਹਾਂ ਇਹ ਅੱਖਰ ਬਲਵਿੰਦਰ ਕੌਰ ਬਰਾੜ ਦੇ ਸ਼ਬਦਾਂ ਵਿੱਚ ਇਹਨਾਂ ਨੇ ਭੂਮਿਕਾ ਲਿਖੀ ਹੈ ਤੇ ਉਹ ਸ਼ਬਦ ਮੈਨੂੰ ਬੜੇ ਵਧੀਆ ਲੱਗੇ ਨੇ ਕਿ ਇਹ ਜਿਹੜੀ ਕਿਤਾਬ ਹੈ ਦੋਹਾਂ ਪੰਜਾਬਾਂ ਵਿਚਾਲੇ ਇੱਕ ਪੁਲ ਉਸਾਰਨ ਦਾ ਕੰਮ ਕਰਦੀ ਹੈ। ਇਸ ਪੁਸਤਕ ਵਿੱਚ ਲੇਖਕਾਂ ਨੇ ਆਪਣੇ 14 ਦਿਨ ਦੇ ਸਫ਼ਰ ਦੀ ਬਾਤ ਪਾਈ ਹੈ ਤੇ ਇਸ ਪੁਸਤਕ ਦੀਆਂ 14 ਵਿਸ਼ੇਸ਼ਤਾਵਾਂ ਨੂੰ ਮੈਂ ਬਿਆਨ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਹਿਲੀ ਹੈਗੀ ਹੈ ਨਿੱਜੀ ਯਾਦਾਂ। ਸਾਨੂੰ ਕਿਤੇ ਵੀ ਜਾਣ ਦੇ ਲਈ ਜਿਹੜੀ ਚੀਜ਼ ਖਿੱਚਦੀ ਹੈ, ਉਹ ਮੈਡਮ ਜੀ ਨੂੰ ਇਹਨਾਂ ਦੀ ਨਿੱਜੀ ਯਾਦ ਹੈ ਜਿਹੜੀ, ਉਹ ਖਿੱਚ ਕੇ ਲੈ ਕੇ ਗਈ ਹੈ। ਕਿਸੇ ਵੀ ਸਥਾਨ ਤੇ ਜਾਣ ਦਾ ਸਵਾਦ ਕਿਤੇ ਵਧ ਜਾਂਦਾ ਹੈ ਜੇ ਉਸ ਸਥਾਨ ਬਾਰੇ ਪਹਿਲਾਂ ਤੋਂ ਕਾਫੀ ਕੁਝ ਸੁਣਿਆ ਹੋਵੇ। ਯਾਤਰਾ ਦਾ ਇਤਿਹਾਸਕ ਪਿਛੋਕੜ ਵਿੱਚ ਲੇਖਕਾ ਨੇ ਆਪਣੇ ਆਪ ਨੂੰ ਉਹਨਾਂ ਲੱਖਾਂ ਹੀ ਲੋਕਾਂ ਵਿੱਚੋਂ ਇੱਕ ਮੰਨਿਆ ਹੈ ਜਿਨ੍ਹਾਂ ਦੇ ਵਡੇਰਿਆਂ ਨੇ ਵੰਡ ਦੇ ਦੁਖਾਂਤ ਨੂੰ ਪਿੰਡੇ 'ਤੇ ਹੰਢਾਇਆ ਹੈ। ਉਹ ਲਿਖਦੀ ਹੈ, ਮੇਰੀ ਦਾਦੀ ਨੂੰ ਮੈਂ ਆਪਣੇ ਰਾਹ ਵਿੱਚ ਰਹਿ ਗਏ ਦੋ ਪੁੱਤਾਂ ਨੂੰ ਯਾਦ ਕਰਕੇ ਹਿੱਕ ਵਿੱਚ ਮੁੱਕੀਆਂ ਮਾਰਦੇ ਦੇਖਿਆ। ਆਪਣੇ ਦਾਦਾ ਜੀ ਦੀ ਗੱਟੀ ਪਿੰਡ ਦੇ ਦਰਜੀ ਨਾਲ ਦਿਲੀ ਸਾਂਝ ਹੋਣਾ, ਉਹਦੇ ਪੋਤਰਿਆਂ ਵੱਲੋਂ ਲਗਾਤਾਰ ਇੱਧਰੋਂ ਹੋਏ ਜੱਥਿਆਂ ਵਿੱਚੋਂ ਭਾਲ ਕਰਨੀ ਤੇ ਅਖੀਰ ਲੇਖਕਾ ਦੇ ਪਰਿਵਾਰ ਨੂੰ ਮਿਲਣੀ ਹੋਣੀ, ਇਹ ਸਭ ਦਾ ਜ਼ਿਕਰ ਪੜ੍ਹ ਕੇ ਮੱਲੋ ਮੱਲੀ ਭਾਵਨਾਵਾਂ ਦੇ ਵਿੱਚ ਵਿੱਚ ਹੋਇਆ ਹੈ। ਇਤਿਹਾਸਕ ਪੱਖ, ਇਹ ਪਹਿਲਾ ਪੱਖ ਸੀ ਨਿੱਜੀ ਪੱਖ, ਜਿਹਦੇ ਕਰਕੇ ਇਹਨਾਂ ਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਦੂਸਰਾ ਪੱਖ ਹੈ ਇਤਿਹਾਸਕ ਪੱਖ, ਜਿਸ ਤਰ੍ਹਾਂ ਪਹਿਲਾਂ ਵੀ ਗੱਲ ਹੋਈ ਹੈ, ਲਹਿੰਦੇ ਪੰਜਾਬ ਦੀਆਂ ਇਤਿਹਾਸਕ ਥਾਵਾਂ ਤੇ ਕਦਮ ਰੱਖਦਿਆਂ ਇਤਿਹਾਸ ਦੇ ਉਹਨਾਂ ਪਲਾਂ ਨੂੰ ਪ੍ਰਤੱਖ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਬਾ ਬੁੱਲ੍ਹੇ ਸ਼ਾਹ ਦੀ ਮਜ਼ਾਰ, ਲਾਹੌਰ ਦਾ ਸ਼ਾਦਮਨ ਚੌਂਕ, ਲਾਹੌਰ ਦਾ ਸ਼ਾਹੀ ਕਿਲ੍ਹਾ, ਅਨਾਰਕਲੀ ਬਾਜ਼ਾਰ, ਲਾਹੌਰ ਸ਼ਹਿਰ ਦੀਆਂ ਇਤਿਹਾਸਕ ਇਮਾਰਤਾਂ, ਤਕਸ਼ਲਾ ਮਿਊਜ਼ੀਅਮ, ਸਰਕਪ ਦੇ ਖੰਡਰ, ਬੁੱਧ ਮੱਠ ਦੇ ਖੰਡਰ ਆਦਿ ਇਹਨਾਂ ਸਥਾਨਾਂ ਬਾਰੇ, ਉੱਥੋਂ ਦਾ ਪੂਰਾ ਇਤਿਹਾਸ, ਉਸ ਜਗ੍ਹਾ ਬਾਰੇ ਲੋਕ ਵਿਸ਼ਵਾਸ, ਉਸ ਥਾਂ ਦੀ ਮੌਜੂਦਾ ਹਾਲਤ ਆਦਿ ਸਾਰਾ ਕੁਝ ਇੱਕ ਚੇਤੰਨ ਲੇਖਕਾ ਨੇ ਬਹੁਤ ਖੂਬਸੂਰਤ ਅੰਦਾਜ਼ ਵਿੱਚ ਲਿਖਿਆ ਹੈ। ਜਿੱਥੇ ਅਸੀਂ ਜਾਂਦੇ ਹਾਂ, ਉੱਥੇ ਦਾ ਸਾਨੂੰ ਇਤਿਹਾਸ ਵੀ ਪਤਾ ਹੈ, ਅੱਜ ਉਸ ਦੀ ਪੋਜੀਸ਼ਨ ਕੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਕੀ ਹੋਏਗੀ।
ਧਾਰਮਿਕ ਪੱਖ। ਲਹਿੰਦੇ ਪੰਜਾਬ ਨਾਲ ਸਾਡਾ ਧਾਰਮਿਕ ਸਾਂਝ ਵੀ ਹੈ। ਪਾਕਿਸਤਾਨ ਵਿੱਚ ਸਾਡੇ ਕਿੰਨੇ ਸਾਰੇ ਇਤਿਹਾਸਕ ਗੁਰਸਥਾਨ ਨੇ, ਜਿਨ੍ਹਾਂ ਦੇ ਦਰਸ਼ਨਾਂ ਦੀ ਅਰਦਾਸ ਹਰ ਰੋਜ਼ ਸਿੱਖ ਕਰਦਾ ਹੈ। ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਵਿੱਚ ਦੇ ਹੋਰ ਗੁਰਦੁਆਰੇ, ਬਾਲ ਲੀਲਾ ਸਾਹਿਬ, ਪੱਟੀ ਸਾਹਿਬ, ਮਾਲ ਸਾਹਿਬ, ਕੈਰਾ ਸਾਹਿਬ, ਤੰਬੂ ਸਾਹਿਬ, ਗੁਰਦੁਆਰਾ ਸੱਚਾ ਸੌਦਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਇਹਨਾਂ ਸਾਰੇ ਗੁਰਦੁਆਰਿਆਂ ਦਾ ਇਤਿਹਾਸ ਇਸ ਛੋਟੀ ਜਿਹੀ ਕਿਤਾਬ ਦੇ ਵਿੱਚ ਹੈ। ਉਹਨਾਂ ਦੀ ਇਮਾਰਤ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦਾ ਪ੍ਰਬੰਧ, ਇਹ ਸਾਰੀਆਂ ਗੱਲਾਂ ਜਿਹੜੀਆਂ ਇਸ ਕਿਤਾਬ ਦੇ ਵਿੱਚ ਗੁਰਚਰਨ ਕੌਰ ਜੀ ਨੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਨਾਲ ਅਸੀਂ ਇੱਥੇ ਬੈਠੇ ਹੀ ਇਸ ਕਿਤਾਬ ਦੇ ਰਾਹੀਂ ਉਹਨਾਂ ਗੁਰਦੁਆਰਿਆਂ ਦੇ ਦਰਸ਼ਨ ਵੀ ਕਰ ਸਕਦੇ ਹਾਂ। ਵੰਡ ਦਾ ਦੁਖਾਂਤ। 1947 ਵਿੱਚ ਹੋਈ ਦੇਸ਼ ਵੰਡ ਦਾ ਸਭ ਤੋਂ ਵੱਧ ਦੁਖਾਂਤ ਪੰਜਾਬ ਨੇ ਹੰਢਾਇਆ ਹੈ। ਇਸੇ ਲਈ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਹਜ਼ਾਰਾਂ ਲੋਕ ਅਜਿਹੇ ਹਨ ਜਿਨ੍ਹਾਂ ਨੇ ਉਸ ਦੁਖਾਂਤ ਨੂੰ ਜੇ ਅੱਖੀਂ ਨਹੀਂ ਵੀ ਦੇਖਿਆ ਤਾਂ ਆਪਣਿਆਂ ਤੋਂ ਉਸ ਦੁਖਾਂਤ ਦੀਆਂ ਹੱਡਬੀਤੀਆਂ ਸੁਣੀਆਂ ਹਨ, ਆਪਣੇ ਦਾਦਿਆਂ ਤੋਂ, ਪੜਦਾਦਿਆਂ ਤੋਂ ਜਾਂ ਮਾਤਾ ਪਿਤਾ ਤੋਂ। ਉਸ ਦਰਦ ਦੀ ਤੜਪ ਥਾਂ ਥਾਂ ਇਸ ਪੁਸਤਕ ਵਿੱਚ ਝਲਕ ਰਹੀ ਹੈ। ਰਾਜਨੀਤੀ ਦੀ ਖੇਡ, ਧਾਰਮਿਕ ਕੱਟੜਤਾ ਆਦਿ ਨੇ ਕਿਵੇਂ ਭਰਾਵਾਂ ਵਾਂਗ ਰਹਿੰਦੇ ਹੋਏ ਲੋਕਾਂ ਦੇ ਦਿਲਾਂ ਵਿੱਚ ਨਫ਼ਰਤਾਂ ਪੈਦਾ ਕਰ ਦਿੱਤੀਆਂ, ਉਹ ਹੰਢਾਏ ਜਾਂ ਆਪਣਿਆਂ ਕੋਲੋਂ ਸੁਣੇ ਹੋਏ ਦਰਦਨਾਕ ਕਿੱਸੇ ਕਿੰਨੇ ਕਿੰਨੇ ਦਹਾਕਿਆਂ ਬਾਅਦ ਵੀ ਚੇਤੇ ਚੋਂ ਨਹੀਂ ਨਿਕਲਦੇ। ਆਪਣਿਆਂ ਦੇ ਤੁਰ ਜਾਣ ਮਗਰੋਂ ਬੇਇੱਜ਼ਤ ਹੋਣ ਤੇ ਵਿਛੜ ਜਾਣ ਦਾ ਦਰਦ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਭਰਿਆ ਪਿਆ ਹੈ, ਜੋ ਹਲਕੀ ਜਿਹੀ ਜਗ੍ਹਾ ਮਿਲਣ ਤੇ ਅੱਖਾਂ ਦੇ ਨੀਰ ਰਾਹੀਂ ਵਹਿ ਤੁਰਦਾ। ਮੁਹੱਬਤੀ ਸਾਂਝ। ਚੜ੍ਹਦੇ ਲਹਿੰਦੇ ਪੰਜਾਬ ਦੇ ਲੋਕਾਂ ਵਿੱਚ ਦਿਲੀ ਮੁਹੱਬਤ ਪੂਰੀ ਕਾਇਮ ਹੈ। ਦੋਵੇਂ ਪਾਸੇ ਦੀ ਜਨਤਾ ਭਾਵੇਂ ਦੇਰ ਨਾਲ ਹੀ ਇਹ ਸਮਝ ਆ ਗਈ ਹੈ ਕਿ ਕਿਵੇਂ 47 ਵਿੱਚ ਉਹਨਾਂ ਨੂੰ ਮੂਰਖ ਬਣਾਇਆ ਗਿਆ ਸੀ, ਰਾਜਨੀਤੀ ਨੇ ਮੂਰਖ ਬਣਾਇਆ ਸੀ। ਸਿਆਸਤ ਅੱਜ ਵੀ ਜਿਹੜੀ ਹੈ ਉਹ ਚੱਲਦੀ ਹੈ। ਭਾਰਤ ਪਾਕ ਦੇ ਲੋਕ ਅੱਜ ਵੀ ਅਲੱਗ ਨਹੀਂ ਹੈਗੇ, ਉਹ ਅੱਜ ਵੀ ਇੱਕ ਨੇ। ਲੇਕਿਨ ਸਰਕਾਰਾਂ ਨੇ ਜਿਹੜੀਆਂ ਉਹ ਇਹ ਇੱਕ ਨੈਰੇਟਿਵ ਪੈਦਾ ਕਰ ਰਹੀਆਂ ਨੇ ਕਿ ਅਸੀਂ ਇੱਕ ਦੂਜੇ ਦੇ ਦੁਸ਼ਮਣ ਹਾਂ। ਦੇਸ਼ ਭਗਤੀ ਦੇ ਨਾਂ ਤੇ ਸਾਨੂੰ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਸੁਚੇਤ ਵਰਗ ਜਿਹੜਾ ਉਹ ਇਸ ਦੇ ਵਿੱਚ ਨਹੀਂ ਆਉਂਦਾ ਰਿਹਾ। ਉਹ ਹੰਢਾਏ ਜਾਂ ਆਪਣੇ ਕੋਲੋਂ ਸੁਣੇ ਹੋਏ ਦਰਦਨਾਕ ਕਿੱਸੇ ਕਿੰਨੇ ਦਹਾਕਿਆਂ ਬਾਅਦ ਵੀ ਚੇਤੇ ਚੋਂ ਨਹੀਂ ਨਿਕਲਦੇ। ਆਪਣਿਆਂ ਦੇ ਤੁਰ ਜਾਣ, ਮਾਰੇ ਜਾਣ, ਬੇਇੱਜ਼ਤ ਹੋਣ, ਹਾਂ ਮੈਂ ਪੜ੍ਹ ਗਿਆ, ਸੌਰੀ, ਮੁਹੱਬਤੀ ਸਾਂਝ ਦੀ ਆਪਾਂ ਗੱਲ ਕਰ ਰਹੇ ਹਾਂ ਹੁਣ। 47 ਵੇਲੇ ਤੋਂ ਅੰਦਰੋਂ ਦੋਵੇਂ ਪਾਸੇ ਲੋਕ ਉਸ ਜਾਣੇ ਅਣਜਾਣੇ ਪੈਦਾ ਹੋਈ ਨਫ਼ਰਤ ਨੂੰ ਦਿਲੋਂ ਖਤਮ ਕਰ ਚੁੱਕੇ ਹਨ। ਇਹ ਵੀ ਸਮਝਦੇ ਹਨ ਕਿ ਅੱਜ ਵੀ ਸਰਕਾਰਾਂ ਦਾ ਰੋਲ ਕੋਈ ਬਹੁਤਾ ਵਧੀਆ ਨਹੀਂ ਹੈ। ਹੁਣੇ ਮੈਡਮ ਬਰਾੜ ਜੀ ਨੇ ਦਿਲਜੀਤ ਦੋਸਾਂਝ ਦੀ ਫਿਲਮ ਦੀ ਗੱਲ ਕੀਤੀ ਸੀਗੀ ਕਿ ਉਸ ਫਿਲਮ ਨੂੰ ਬਾਹਰਲੇ ਦੇਸ਼ਾਂ ਨੇ ਕਿਵੇਂ ਪਿਆਰ ਸਤਿਕਾਰ ਦਿੱਤਾ ਹੈ, ਲੇਕਿਨ ਭਾਰਤ ਵਿੱਚ ਅਜੇ ਤੱਕ ਉਹ ਫਿਲਮ ਰਿਲੀਜ਼ ਨਹੀਂ ਹੋ ਰਹੀ। ਇਹਦਾ ਮਤਲਬ ਸਰਕਾਰ ਹੈ ਜਿਹੜੀ ਉਹ ਭਾਰਤ ਨੂੰ ਤੇ ਪਾਕਿਸਤਾਨ ਨੂੰ ਨੇੜੇ ਨਹੀਂ ਲੱਗਣ ਦੇਣਾ ਚਾਹੁੰਦੀ। ਦੋਵੇਂ ਸਰਕਾਰਾਂ, ਪਾਕਿਸਤਾਨ ਸਰਕਾਰ ਵੀ ਕੋਈ ਘੱਟ ਨਹੀਂ ਹੈਗੀ।
ਇਸ ਲਈ ਜਦੋਂ ਵੀ ਕਿਤੇ ਇਕੱਠੇ ਹੁੰਦੇ ਹਨ ਤਾਂ ਗਲਵੱਕੜੀਆਂ ਪੈਂਦੀਆਂ ਹਨ। ਬਹੁਤ ਕੁਝ ਅਣਕਿਹਾ ਰਹਿ ਜਾਂਦਾ ਹੈ। ਮੇਲ ਤੇ ਵਿਛੋੜੇ ਚੋਂ ਮੁਹੱਬਤ ਹੋਰ ਗੂੜ੍ਹੀ ਹੁੰਦੀ ਹੈ। ਪੰਜਾਬੀ ਬੋਲੀ, ਮੈਂ ਪੁਆਇੰਟ ਹੀ ਜਿਹੜੇ, ਕਿਉਂਕਿ 14 ਪੁਆਇੰਟ ਨੇ ਕੁੱਲ ਜਿਹੜੇ ਮੈਂ ਇਕੱਠੇ ਕੀਤੇ ਨੇ ਇੱਥੋਂ। ਚੇਤੰਨ ਪੰਜਾਬੀ ਲੇਖਕ ਪੰਜਾਬੀ ਬੋਲੀ ਦੇ ਮੁੱਦੇ ਨੂੰ ਕਦੇ ਵੀ ਅਣਦੇਖਿਆ ਨਹੀਂ ਕਰ ਸਕਦਾ। ਗੁਰਚਰਨ ਕੌਰ ਥਿੰਦ ਜੀ ਲਹਿੰਦੇ ਪੰਜਾਬ ਵਿੱਚ ਪੰਜਾਬੀ ਬੋਲੀ ਦੀ ਦਸ਼ਾ ਅਤੇ ਦਿਸ਼ਾ, ਪੰਜਾਬੀ ਬੋਲੀ ਦੀ ਉਸ ਵੇਲੇ ਹਾਲਤ ਕੀ ਹੈ ਤੇ ਉਹ ਕਿੱਧਰ ਨੂੰ ਜਾ ਰਹੀ ਹੈ, ਨੇੜਿਓਂ ਤੱਕਦੇ ਨੇ। ਪੰਜਾਬੀ ਬੋਲੀ ਦੇ ਮੋਢੀ ਲੇਖਕਾਂ ਦੇ ਨਾਲ ਅਤੇ ਸਮਾਜਿਕ ਕਾਰਜਕਰਤਾਵਾਂ ਨਾਲ ਮੁਲਾਕਾਤ ਵਾਰਤਾਲਾਪ ਕਰਦੇ ਨੇ। ਬਾਬਾ ਨਜਮੀ, ਜ਼ੀਸ਼ਾਨ ਬਾਜਵਾ, ਆਸ਼ਿਕ ਰਹੀਲ ਤੇ ਅਹਿਮਦ ਰਜ਼ਾ ਵਰਗੇ ਪੰਜਾਬੀ ਲੇਖਕਾਂ ਨਾਲ ਮੁਲਾਕਾਤਾਂ ਵੀ ਕੀਤੀਆਂ ਨੇ, ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਲਗਾਤਾਰ ਕੰਮ ਕੀਤਾ ਹੈ। ਪੰਜਾਬੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਗੱਲ ਜਿਹੜੀ ਬੜੀ ਚੁਭਦੀ ਹੈ, ਜਿਹੜੀ ਸਭ ਤੋਂ ਵੱਡਾ ਸਾਡਾ ਦੁਖਾਂਤ ਬਣ ਜਾਂਦਾ ਹੈ, ਲਿਪੀ, ਕਿਉਂਕਿ ਸਾਡੇ ਕੋਲ ਪੰਜਾਬੀ ਦੇ ਲਈ ਗੁਰਮੁਖੀ ਲਿਪੀ ਹੈ ਤੇ ਲੇਕਿਨ ਲਹਿੰਦੇ ਪੰਜਾਬ ਕੋਲ ਸ਼ਾਹਮੁਖੀ ਲਿਪੀ ਹੈ। ਅਸੀਂ ਸ਼ਾਹਮੁਖੀ ਲਿਪੀ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਗੁਰਮੁਖੀ ਲਿਪੀ ਨਹੀਂ ਆਉਂਦੀ ਹੈਗੀ। ਇਸ ਇੱਕ ਥੋੜ੍ਹੀ ਜਿਹੀ ਦੇ ਨਾਲ ਸ਼ਾਇਦ ਪੰਜਾਬੀ ਸੰਸਾਰ ਦੀ ਇਕੱਲੀ ਇੱਕੋ ਇੱਕ ਭਾਸ਼ਾ ਹੈ ਜਿਹੜੀ ਦੋ ਲਿਪੀਆਂ 'ਚ ਲਿਖੀ ਜਾਂਦੀ ਹੋਵੇ। ਮੈਨੂੰ ਨਹੀਂ ਲੱਗਦਾ ਕਿ ਹੋਰ ਕੋਈ ਭਾਸ਼ਾ ਜਿਹੜੀ ਅਜਿਹੀ ਹੈ ਜਿਹੜੀ ਦੋ ਲਿਪੀਆਂ